sidhu moose wala ਦੀ mata charan kaur ਨੇ ਕੀਤਾ ਵੱਡਾ ਖੁਲਾਸਾ, ਪਾਈ ਇੱਕ ਐਸੀ ਪੋਸਟ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕੌਣ ਹੈ ਸਿੱਧੂ ਦਾ ਅਸਲੀ ਦੋਸਤ ਅਤੇ ਕੌਣ ਸਿਰਫ ਆਪਣੇ ਮਤਲਬ ਵਾਸਤੇ ਵਰਤਦਾ ਰਿਹਾ ਸਿੱਧੂ ਦਾ ਨਾਮ। mata charan kaur ਨੇ ਕਿਹਾ ਕਿ ਸਿੱਧੂ ਦੇ ਨਾਮ ਤੋਂ ਫੇਮ ਲੈ ਰਹੇ ਨੇ ਇਹ ਲੋਕ। ਆਖਰ ਪੂਰਾ ਮਾਮਲਾ ਹੈ ਕੀ, ਕਿਉਂ ਲਿਖਣੀ ਪਈ mata charan kaur ਨੂੰ ਇਹ ਪੋਸਟ, ਦੱਸ ਦਿੰਨੇ ਆ ਇਸ ਵੀਡੀਓ ਦੇ ਵਿੱਚ ਪੂਰਾ ਮਾਜਰਾ ਕੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਇਹ ਪੋਸਟ ਦੇਖ ਰਹੇ ਹੋ mata charan kaur ਨੇ ਪਾਈ ਹੈ ਅਤੇ ਇਸ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਲਿਖ ਦਿੱਤੀ ਹੈ। ਪੋਸਟ ਲਿਖਣ ਤੋਂ ਬਾਅਦ ਜਿਹੜੇ ਲੋਕਾਂ ਦੇ ਕਮੈਂਟ ਆਏ, ਕਮੈਂਟਾਂ ਦੇ ਵਿੱਚ ਵੀ ਆ ਕੇ mata charan kaur ਨੇ ਜਵਾਬ ਦਿੱਤੇ ਨੇ। ਪਹਿਲਾਂ ਦੱਸ ਦਿੰਦੇ ਹਾਂ ਕਿ ਆਖਰ mata charan kaur ਕੀ ਲਿਖਦੇ ਨੇ ਇਸ ਪੋਸਟ ਰਾਹੀਂ। ਮਿੱਤਰੋ, ਤੁਸੀਂ ਇਹ ਪੋਸਟ ਦੇਖ ਰਹੇ ਹੋ, ਇਸ ਪੋਸਟ ਦੇ ਵਿੱਚ ਬਾਈ sidhu moose wala college time ਦਾ ਤੁਹਾਨੂੰ ਬੈਠਿਆ ਦਿਖਾਈ ਦੇ ਰਿਹਾ ਅਤੇ ਨਾਲ ਕਾਲਜ ਦੇ ਆੜੀ ਨੇ ਬਾਈ ਸਿੱਧੂ ਦੇ। mata charan kaur ਨੇ ਲਿਖਿਆ ਕਿ ਇਹ ਉਹ ਦੋਸਤ ਨੇ ਜਿਹੜੇ 2012 ਤੋਂ ਲੈ ਕੇ ਅੱਜ ਤੱਕ ਆਪਣੇ ਭਰਾ ਨਾਲ ਖੜੇ ਸੀ ਅਤੇ ਅੱਜ ਵੀ ਖੜੇ ਨੇ। ਨਾ ਇਹਨਾਂ ਨੇ ਅੱਜ ਤੱਕ ਕੋਈ ਕਿਤਾਬ ਲਿਖੀ ਅਤੇ ਨਾ ਹੀ ਇੰਟਰਵਿਊ ਕੀਤੀ ਜਾਂ ਉਸ ਦੇ ਨਾਲ ਜੰਮੇ ਭਰਾਵਾਂ ਵਰਗੇ ਫੈਨ ਨੇ ਜਿਨ੍ਹਾਂ ਨੇ ਮੇਰੇ ਪੁੱਤ ਦਾ ਹਰ ਕਦਮ ਤੇ ਸਾਥ ਦਿੱਤਾ। ਮੈਂ ਉਹਨਾਂ ਦੀ ਆਖਰੀ ਸਾਹ ਤੱਕ ਰਿਣੀ ਰਹਾਂਗੀ। ਵਾਹਿਗੁਰੂ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਹੱਸਦੇ ਵਸਦੇ ਰਹਿਣਾ। ਮਿੱਤਰੋ, ਇਹ ਪੋਸਟ ਪੈਣ ਤੋਂ ਬਾਅਦ ਬਹੁਤ ਸਾਰੇ ਵਿਵਾਦ ਖੜੇ ਹੋ ਗਏ ਨੇ, ਕਿਉਂਕਿ ਥੋੜੇ ਦਿਨ ਪਹਿਲਾਂ ਇੱਕ ਕਿਤਾਬ ਛਪੀ ਹੈ, ਸਿੱਧੂ ਦੇ ਦੋਸਤ ਨੇ ਕਿਤਾਬ ਲਿਖੀ ਹੈ। ਉਸ ਦੇ ਵਿੱਚ ਸਿੱਧੂ ਮੂਸੇਵਾਲੇ ਬਾਰੇ ਕਾਫੀ ਕੁਝ ਲਿਖਿਆ ਗਿਆ ਹੈ, ਕਾਫੀ ਗੱਲਾਂ ਦੱਸੀਆਂ ਗਈਆਂ ਨੇ ਅਤੇ ਪਬਲਿਸ਼ ਹੋ ਚੁੱਕੀ ਹੈ ਇਹ ਕਿਤਾਬ। ਪਰ ਲੱਗਦਾ ਹੈ ਕਿ mata charan kaur ਹੋਰਾਂ ਨੂੰ ਕੋਈ ਨਾ ਕੋਈ ਇਤਰਾਜ਼ ਜ਼ਰੂਰ ਹੈ ਇਸ ਕਿਤਾਬ ਦੇ ਉੱਪਰ, ਇਸੇ ਕਰਕੇ ਉਹਨਾਂ ਨੇ ਇੱਥੇ ਜ਼ਿਕਰ ਕੀਤਾ। ਜਿਵੇਂ ਕਿ ਉਹਨਾਂ ਨੇ ਵਿੱਚ ਜ਼ਿਕਰ ਕੀਤਾ ਕਿ ਨਾ ਇਹਨਾਂ ਦੋਸਤਾਂ ਨੇ ਅੱਜ ਤੱਕ ਕੋਈ ਇੰਟਰਵਿਊ ਕੀਤਾ ਅਤੇ ਨਾ ਕੋਈ ਕਿਤਾਬ ਲਿਖੀ। ਇਸ ਤੋਂ ਸਾਫ਼ ਹੁੰਦਾ ਕਿ ਇਤਰਾਜ਼ ਜ਼ਰੂਰ ਹੈ mata charan kaur ਨੂੰ। ਪਰ ਇਸ ਤੋਂ ਬਾਅਦ mata charan kaur ਨੇ ਕਮੈਂਟਾਂ ਦੇ ਵਿੱਚ ਵੀ ਕੁਝ ਗੱਲਾਂ ਕੀਤੀਆਂ, ਲੋਕਾਂ ਨਾਲ ਰਿਪਲਾਈ ਕੀਤੇ ਨੇ। ਜਿਵੇਂ ਕਿ ਤੁਸੀਂ ਇੱਕ ਆਹ ਕਮੈਂਟ ਦਾ ਜਵਾਬ ਦੇਖ ਰਹੇ ਹੋ, ਇਸ ਦੇ ਵਿੱਚ ਕਿਸੇ ਨੇ ਲਿਖਿਆ ਕਿ ਮਾਤਾ ਜੀ ਕਿਤਾਬ ਵਿੱਚ ਵੀ ਸੱਚੀ ਗੱਲ ਹੀ ਲਿਖੀ ਗਈ ਹੈ। ਤਾਂ ਇਸ ਤੋਂ ਬਾਅਦ ਦੋਸਤੋ mata charan kaur ਨੇ ਤੁਰੰਤ ਇੱਥੇ ਰਿਪਲਾਈ ਦਿੱਤਾ। mata charan kaur ਨੇ ਇੱਥੋਂ ਸਾਫ਼ ਕਰ ਦਿੱਤਾ ਇਸ ਰਿਪਲਾਈ ਤੋਂ ਕਿ ਇਤਰਾਜ਼ ਹੈ। ਇੱਥੇ ਮਾਤਾ ਨੇ ਲਿਖਿਆ ਕਿ ਜੇ ਸਹੀ ਲਿਖੀ ਹੁੰਦੀ ਸਾਨੂੰ ਬੋਲਣ ਦੀ ਲੋੜ ਹੀ ਨਾ ਪੈਂਦੀ। ਜਾਣੀ ਕਿ ਕੁਝ ਨਾ ਕੁਝ ਹੈ ਜ਼ਰੂਰ ਹੈ ਇਸ ਕਿਤਾਬ ਦੇ ਵਿੱਚ ਜਿਸ ਦੇ ਉੱਪਰ mata charan kaur ਨੂੰ ਇਤਰਾਜ਼ ਹੈ, ਜਾਂ ਇਦਾਂ ਵੀ ਹੋ ਸਕਦਾ ਕਿ ਪਰਿਵਾਰ ਨਾਲ ਗੱਲ ਨਾ ਕਰੀ ਗਈ ਹੋਵੇ ਲਿਖਣ ਤੋਂ ਪਹਿਲਾਂ। ਪਰ ਜਿਹੜੀ ਕਿਤਾਬ ਲਿਖੀ ਹੈ, ਪਬਲਿਸ਼ ਹੋਈ ਹੈ, ਸਿੱਧੂ ਦੇ ਦੋਸਤ ਨੇ ਲਿਖੀ ਹੈ। ਹੁਣ ਇਹ ਪਰਿਵਾਰ ਦੱਸ ਸਕਦਾ ਕਿ ਆਖਰ ਕਿਹੜੀਆਂ-ਕਿਹੜੀਆਂ ਗਲਤ ਚੀਜ਼ਾਂ ਲਿਖੀਆਂ ਨੇ, ਕਿਹੜੀਆਂ ਚੀਜ਼ਾਂ ਦੇ ਉੱਪਰ ਇਤਰਾਜ਼ ਹੈ ਪਰਿਵਾਰ ਨੂੰ। ਅਤੇ ਦੋਸਤੋ, ਇੱਕ ਕਮੈਂਟ ਤੁਸੀਂ ਹੋਰ ਦੇਖ ਲਓ, ਇਸ ਦੇ ਵਿੱਚ ਇੱਕ ਵੀਰ ਲਿਖਦਾ ਕਿ ਪਰ ਇੱਕ ਗੱਲ ਸਮਝ ਨਹੀਂ ਆਈ, ਇਹ ਦੋਸਤ ਨੇ ਜੋ ਇਹ ਸਿੱਧੂ ਦੇ ਇਨਸਾਫ ਲਈ ਕਦੇ ਸਰਕਾਰ ਅੱਗੇ ਆ ਕੇ ਬੋਲੇ ਨਹੀਂ। ਦੋਸਤ ਉਹ ਹੁੰਦੇ ਆ ਜੋ ਸਰਕਾਰ ਨਾਲ ਮੱਥਾ ਲਾ ਕੇ ਸਿੱਧੂ ਦੇ ਜਸਟਿਸ ਲਈ ਗੱਲ ਕਰਨ। ਧੰਨਵਾਦ। ਇੱਥੇ mata charan kaur ਨੇ ਕਿਹਾ ਕਿ ਬੇਟਾ, ਜਿਹੜੇ ਸੱਚੇ ਦੋਸਤ ਨੇ ਉਹ ਬਿਨਾਂ ਦਿਖਾਵੇ ਦੇ ਕੰਮ ਕਰ ਰਹੇ ਨੇ, ਸਾਨੂੰ ਪਤਾ ਹੈ। ਜਾਣੀ ਕਿ ਮਿੱਤਰੋ, mata charan kaur ਨੇ ਇੱਥੇ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇ ਕੇ ਸਾਫ਼ ਕਰ ਦਿੱਤਾ ਕਿ mata charan kaur ਨੂੰ ਉਹਨਾਂ ਲੋਕਾਂ ਤੋਂ ਇਤਰਾਜ਼ ਹੈ ਜਿਹੜੇ ਬਿਨਾਂ ਪੁੱਛੇ ਕੁਝ ਇੰਟਰਵਿਊ ਦਿੰਦੇ ਨੇ ਜਾਂ ਕਿਤਾਬਾਂ ਲਿਖਦੇ ਨੇ। ਜਾਣੀ ਕਿ ਇਸ ਦੇ ਵਿੱਚ mata charan kaur ਨੇ ਸਾਫ਼ ਕਰ ਦਿੱਤਾ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਉੱਪਰ ਇਤਰਾਜ਼ ਹੈ। ਪਰਿਵਾਰ ਪਹਿਲਾਂ ਵੀ ਕਹਿ ਚੁੱਕਿਆ ਕਿ ਅਗਰ ਸਿੱਧੂ ਬਾਰੇ ਕੁਝ ਲਿਖਦੇ ਹੋ ਜਾਂ ਕੋਈ ਕਿਤਾਬ ਵਗੈਰਾ ਜਾਂ ਫਿਰ ਕੋਈ ਡਾਕੂਮੈਂਟਰੀ ਵਗੈਰਾ ਬਣਾਉਂਦੇ ਹੋ, ਪਹਿਲਾਂ ਪਰਿਵਾਰ ਨਾਲ ਗੱਲ ਕਰੀ ਜਾਵੇ, ਪਰਿਵਾਰ ਨਾਲ ਗੱਲ ਕਰਨ ਤੋਂ ਬਾਅਦ ਹੀ ਕੁਝ ਪਬਲਿਸ਼ ਕੀਤਾ ਜਾਵੇ। ਖੈਰ ਦੋਸਤੋ, ਪਤਾ ਨਹੀਂ ਕੀ ਹੋਇਆ, ਆਪਾਂ ਇਸ ਬਾਰੇ ਜ਼ਿਆਦਾ ਨਹੀਂ ਕਹਾਂਗੇ, ਪਰ ਇਹ ਜਿਹੜੇ ਕਮੈਂਟ ਨੇ ਵਾਇਰਲ ਹੋ ਰਹੇ ਨੇ, mata charan kaur ਦੀ ਇਹ ਪੋਸਟ ਹੈ ਵਾਇਰਲ ਹੋ ਰਹੀ ਹੈ ਕਈ ਦਿਨਾਂ ਤੋਂ, ਸੋਚਿਆ ਕਿ ਤੁਹਾਡੇ ਨਾਲ ਇਹ ਜਿਹੜੀ ਚੀਜ਼ ਹੈ ਸਾਂਝਾ ਕਰ ਦਿੱਤੀ ਜਾਵੇ।